ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲੋ ਜੀ, ਆਪਾਂ ਲੱਗੇ, ਟਾਈਮ ਤੇ ਜੇ ਬੜਾ ਵਾ ਵੈਸੇ, ਸਬਜ਼ੀ ਨੂੰ ਤੜਕਾ ਲੱਗੇ ਲਾਉਣ ਆਪਾਂ। ਅੱਜ ਆਪਾਂ ਬਣਾਉਣੀ ਗੋਭੀ ਕੁਝ ਵੱਖਰੇ ਜਿਹੇ ਤਰੀਕੇ ਨਾਲ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਮੇਰੇ ਤਰੀਕੇ ਨਾਲ ਗੋਭੀ ਤੇ ਖਾਇਓ ਤੇ ਤੁਸੀਂ ਵੇਖਿਓ ਕਿੰਨੀ ਸਵਾਦ ਬਣਦੀ ਇੱਦਾਂ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲੇ ਸੋਹਣੇ ਸੋਹਣੇ ਜਿੱਦਾਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਇੱਦਾਂ ਸੋਹਣੇ ਸੋਹਣੇ ਕਮੈਂਟ ਕਰੋ। ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਜੀ। ਆਪਾਂ ਅੱਜ ਜ਼ਿਆਦਾ ਕੁਛ ਨਹੀਂ ਪਾਉਣਾ। ਲਓ ਜੀ। ਕੜਾਹੀ 'ਚ ਪਾ ਲਿਆ ਆਪਾਂ ਤੇਲ। ਤੇਲ ਤੇ
ਗਰਮ ਵਾ।
ਹੁਣ ਆਪਾਂ ਪਾ ਦਈਏ ਜੀਰਾ। ਨਾਲ ਪਾ ਦਈਏ ਟਮਾਟਰ। ਲਓ ਜੀ। ਤੁਸੀਂ ਵੀ ਇਸ ਤਰ੍ਹਾਂ ਗੋਭੀ ਬਣਾਇਓ, ਵੇਖਿਓ।
ਲਓ ਜੀ, ਹੁਣ ਆਪਾਂ ਨਾਲ ਹੀ ਪਾ ਦੇਣੀ ਗੋਭੀ। ਵਿੱਚ ਮਸਾਲਾ ਨਹੀਂ ਆਪਾਂ ਪਾਇਆ। ਤੁਸੀਂ ਇਸ ਤਰ੍ਹਾਂ ਗੋਭੀ ਬਣਾਇਓ ਤੇ ਫਿਰ ਤੁਸੀਂ ਦੱਸਿਓ। ਹੁਣ ਆਪਾਂ ਪਾ ਦੇਈਏ ਜੀ ਦੇਗੀ ਮਿਰਚ, ਗਰਮ ਮਸਾਲਾ, ਨਮਕ, ਹਲਦੀ। ਹਲਦੀ ਥੋੜ੍ਹੀ ਪਾਵਾਂਗੇ ਆਪਾਂ, ਕਿਉਂਕਿ ਦੇਗੀ ਮਿਰਚ ਪਾਈ ਹੈ ਨਾ, ਤੇ ਲਾਲ ਮਿਰਚ। ਲਓ ਜੀ। ਟਾਈਮ ਤੇ ਬਹੁਤ ਹੋ ਗਿਆ, ਟਾਈਮ ਤੇ 4 ਵੱਜ ਚੱਲੇ, 3:45 ਹੋ ਗਏ। ਲਓ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਨਾ ਪੌਣੇ ਦੇ ਨਾਲ ਤਾਂ ਖੁਰਚਣਾ ਫੜਿਆ, ਮੈਨੂੰ ਨਾ ਇੰਝ ਲੱਗਦਾ ਜਿੱਦਾਂ ਨਾ ਕਰੰਟ ਕਰੰਟ ਮਾਰਦਾ, ਮੈਨੂੰ ਡਰ ਲੱਗਦਾ। ਤੁਹਾਨੂੰ ਦੀਂਹਦਾ ਵਾ? ਤੁਹਾਨੂੰ ਮੈਂ ਹੀ ਦੀਂਹਦੀ ਆ, ਵੀਡੀਓ ਮੇਰੀ ਕੋਈ ਦੀਂਹਦੀ ਨਹੀਂ। ਵੇਖਣੀ ਤੇ ਤੁਸੀਂ ਗੋਭੀ ਆ। ਵੇਖੋ। ਲਓ ਜੀ। ਹੁਣ ਮੈਂ ਗੁੰਨ ਲਾਂ ਆਪਣਾ ਆਟਾ, ਆਟਾ ਵੀ ਗੁੰਨ ਹੀ ਲੈਂਦੇ। ਉਧਰ ਲੱਗ ਗਿਆ ਗੋਭੀ ਨੂੰ ਤੜਕਾ। ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਸਭ ਭੈਣ ਭਰਾ। ਜਿੰਨੇ ਭੈਣ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਜਿੱਦਾਂ ਕਰਦੇ ਜੀ। ਜਦੋਂ ਮੈਂ ਤੁਹਾਡੇ ਕਮੈਂਟ ਪੜ੍ਹਦੀ ਨਾ, ਬਹੁਤ ਹੌਸਲਾ ਹੁੰਦਾ ਅੱਗੇ ਵਧਣ ਦਾ। ਫਿਰ ਆਖੀਦਾ ਨਹੀਂ, ਸਰੀਰ ਜਿੰਨਾ ਮਰਜ਼ੀ ਜਵਾਬ ਦੇ ਜੇ ਤਾਂ ਆਖੀਦਾ ਨਹੀਂ, ਵੀਡੀਓ ਬਣਾਉਣੀ ਬਣਾਉਣੀ। ਇੱਕ ਦਿਨ ਆਪਾਂ ਪਿੱਛੇ ਚੱਲ ਗਏ ਨਾ, ਇੱਕ ਦੋ ਦਿਨ ਵੀਡੀਓ ਨਾ ਪਾਈ, ਬਹੁਤ ਫਿਰ ਪਿੱਛੇ ਚੱਲ ਜਾਈਦਾ। ਵੀਡੀਓ ਛੋਟੀ ਮੋਟੀ ਜ਼ਰੂਰ, ਬਾਕੀ ਸਾਥ ਨਾਲ ਹੋਵੇ ਨਾ, ਬੰਦਾ ਉਹ ਵੀ ਕਰਦਾ ਜੋ ਨਾ ਉਹ ਕਰਨ ਦਾ ਇਰਾਦਾ ਹੋਵੇ।
ਆਹ ਲਸਣ ਧੋ ਕੇ ਛਿੱਲ ਕੇ ਰੱਖਿਆ ਚਾਹ ਵਾਸਤੇ। ਇਹਨਾਂ ਦੇ ਫਿਰ ਧਾਗੇ ਵਾਲਾ ਵਾ, ਸਬਜ਼ੀ 'ਚ ਪਾਉਣ ਤੇ ਨਹੀਂ ਸੂਤਰ ਆਉਂਦਾ, ਚੀਰਿਆ ਬੜਾ ਮੁਸ਼ਕਲ ਜਾਂਦਾ। ਜਿਹੜੀ ਤਰੀ ਵਾਲੀ ਸਬਜ਼ੀ ਸੁਬਜ਼ੀ ਬਣਾਉਣੀ, ਉਹਦੇ ਵਿੱਚ ਤੇ ਚੱਲ ਮਿਕਸੀ ਦੇ ਕੱਪ 'ਚ ਗ੍ਰਾਈਂਡ ਹੋ ਜਾਂਦਾ ਏ। ਧਾਗੇ ਤੋਂ ਬਗੈਰ ਵਾਲਾ ਜਿਹੜਾ ਅਦਰਕ ਨਾ, ਜਿੱਦਾਂ ਆਲੂਆਂ ਵਾਲਾ ਵਰਗਾ ਅਦਰਕ ਹੁੰਦਾ, ਉਹ ਚੀਰਨਾ ਸੌਖਾ ਵਾ, ਇਹ ਕੁਛ ਔਖਾ ਵਾ। ਇਹ ਜਦੋਂ ਚੀਰੀ ਦਾ, ਚੀਰੀ ਦਾ ਕਿਸੇ ਬੰਨੇ ਕਰਦਾ, ਕਿਸੇ ਬੰਨੇ ਨਿਕਲ ਜਾਂਦੀ ਏ। ਬੜਾ ਧਿਆਨ ਰੱਖਣਾ ਪੈਂਦਾ ਸੂਝ ਬੂਝ ਨਾਲ। ਹੁਣ ਤੁਸੀਂ ਲਾ ਲਓ ਹਿਸਾਬ ਵੀ 4 ਵਜੇ, ਤੇ 4 ਵਜੇ ਰਾਤ ਦਾ ਇੰਤਜ਼ਾਮ ਹੋ ਗਿਆ। ਜੇ ਮੈਨੂੰ ਫਿਕਰ ਨਹੀਂ ਤੇ ਫਿਰ ਤਰਨ ਤਾਰਨ ਦਾ ਮੈਨੂੰ ਫਿਕਰ ਨਹੀਂ, ਤੇ ਫਿਰ ਮੈਂ ਇਹੋ ਕਹਿੰਦੀ ਕਿਸੇ ਵੇਲੇ ਕੋਈ ਆ ਹੀ ਜਾਂਦਾ, ਸਬਜ਼ੀ ਭਾਜੀ ਬਣੀ ਹੋਵੇ, ਆਟਾ ਗੁੰਨ੍ਹਿਆ ਹੋਵੇ, ਪ੍ਰਸ਼ਾਦੇ ਲਾਹ ਕੇ ਆਪਾਂ ਵਿਹਲੇ। ਬਾਕੀ ਨਾ ਕੰਮ ਕਰਦੇ ਬੰਦੇ ਦਾ ਦਿਲ ਵੱਧਦਾ। ਮੰਜੇ ਤੇ ਪਿਆ ਬੰਦਾ ਤੇ ਨਾ ਵੀ ਬਿਮਾਰ ਹੋਵੇ ਤਾਂ ਵੀ ਹੋ ਜਾਂਦਾ, ਤੁਹਾਨੂੰ ਪਤਾ। ਹੁਣ ਅੱਜ ਮੇਰਾ ਸਰੀਰ ਨਹੀਂ ਵੀ ਸੀ ਠੀਕ, ਮੇਰਾ ਬੀਪੀ ਐਨ ਵਧਿਆ ਸੀ, ਪਰ ਫਿਰ ਵੀ ਮੈਂ ਆਪਣੇ ਸਰੀਰ ਨੂੰ ਪਾਸੇ ਕਰਕੇ ਸਾਰੇ ਕੰਮ ਧੰਦੇ ਕੀਤੇ ਵੀ ਆ ਤੇ ਕਰਨੇ ਵੀ ਆ। ਮੈਂ ਲੰਮੀ ਨਹੀਂ ਪੈ ਸਕਦੀ, ਕਿਤੇ ਜ਼ਿਆਦਾ ਮਜਬੂਰੀ ਆ ਫੇਰ, ਨਹੀਂ ਤੇ ਨਹੀਂ ਪਿਆ ਨਹੀਂ ਜਾਂਦਾ ਕੰਮ ਛੱਡ ਕੇ। ਬਾਕੀ ਚਲੋ। ਚਲੋ, ਸਬਜ਼ੀ ਵੇਖ ਲਿਓ ਹੁਣ, ਇਹ ਨਾ ਆਪਣਾ ਪਾਣੀ ਜ਼ਿਆਦਾ ਸੁੱਕ ਜੇ।
ਮੈਂ ਤੇ 4 ਵਜੇ ਵਿਹਲੀ ਹੋ ਗਈ ਜੇ, ਸਬਜ਼ੀ ਵੀ ਮੇਰੀ ਗਈ ਬਣ, ਆਟਾ ਗੁੱਝ ਗਿਆ। ਆਹ ਵੇਖੋ, ਜੇ ਮੈਂ ਲੰਮੀ ਪੈ ਜਾਂਦੀ ਫਿਰ ਤੇ ਬਸ। ਮੇਰਾ ਆਪਣੇ ਤੁਹਾਨੂੰ ਦੱਸਿਆ ਕਿ ਆਹ ਸਰੀਰ ਸੈੱਟ ਨਹੀਂ ਸੀ ਕੁਛ, ਪਰ ਫਿਰ ਵੀ ਕਿਹਾ ਕਿ ਨਹੀਂ। ਆਹ ਵੇਖੋ ਗੋਭੀ, ਇਸ ਤਰ੍ਹਾਂ ਤੁਸੀਂ ਵੀ ਮੇਰੇ ਤਰੀਕੇ ਨਾਲ ਇਹਨੂੰ ਤੜਕਾ ਲਾਇਓ, ਵੇਖਿਓ ਸਭ ਕੁਛ ਫਰਾਈ ਕਰਕੇ, ਪਹਿਲਾਂ ਪਿਆਜ਼, ਟਮਾਟਰ, ਅਦਰਕ ਤੇ ਬਾਕੀ ਫਿਰ ਇਹ ਬਹੁਤ ਵਧੀਆ ਸਬਜ਼ੀ ਬਣਦੀ। ਪਾਣੀ ਮਾੜਾ ਜਿਹਾ ਮੈਂ ਢੱਕਣ ਲਾਹ ਤਾ, ਮੈਂ ਕਿਹਾ ਸੁੱਕ ਜੇ। ਤੇ ਚਲੋ ਜੀ, ਪਾਣੀ ਮੈਂ ਪਾਇਆ ਤੇ ਹੈ ਨਹੀਂ, ਸਬਜ਼ੀ ਨੇ ਪਾਣੀ ਛੱਡਤਾ। ਚਲੋ, ਸੁੱਕ ਗਿਆ ਹੁਣ ਪਾਣੀ। ਆਹ ਲੱਕੜ ਦਾ ਖੁਰਚਣਾ ਸੀ, ਲੱਭਦਾ ਨਹੀਂ। ਇਹ ਉਦਣ ਜਿੱਦਣ ਦੀਵਾਲੀ ਵਾਲੇ ਦਿਨ ਸਫਾਈਆਂ ਕੀਤੀਆਂ, ਉਦਣ ਲੱਭਿਆ। ਮੈਂ ਕਿਹਾ ਇਹ ਕਿਹੜੇ ਦਿਨ ਕੰਮ ਆਉਣਾ, ਕਿਹੜੇ ਜੀਣੇ ਨੂੰ ਚੀਜ਼ਾਂ ਰੱਖਣੀਆਂ ਜੇ ਆਪ ਨਹੀਂ ਵਰਤਣੀਆਂ ਤੇ। ਬਾਕੀ ਮੁੰਡਿਆਂ ਦਾ ਕੀ ਪਤਾ, ਨਹੁੰਆਂ ਦਾ ਜੇ, ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਲਿਆਉਣੀਆਂ, ਵਰਤਣੀਆਂ ਨਾ ਬਾਹਰੋਂ। ਚਲੋ, ਸਬਜ਼ੀ ਤੇ ਗਈ ਜੇ ਬਣ। ਚਲੋ, ਹਾਂ, ਮੈਂ ਕਿਹਾ ਇੱਦਾਂ ਕਰ ਦਿੰਨੇ ਸਾਈਡ ਸਬਜ਼ੀ, ਪਾਣੀ ਵਿੱਚ ਕਾਹਨੂੰ ਸੁੱਕ ਜੇ। ਤੇ ਜੇ ਆਪਾਂ ਇਹਨੂੰ ਇਕੱਠੀ ਵੀ ਕਰ ਦਿੰਨੇ, ਉੱਤੇ ਢੱਕਣ ਦੇ ਦਈਏ ਤੇ ਇਹ ਆ ਵੀ ਭਾਫ ਦੇ ਨਾਲ ਜੇ ਕੋਈ ਆਲੂ ਗਲਣ ਵਾਲਾ, ਉਹ ਗਲ ਜੂਗਾ। ਚਲੋ ਜੀ, ਸਬਜ਼ੀ ਬਣ ਗਈ ਜੇ। ਇਹਨੂੰ ਨਾ ਇੰਨਾ ਹੀ, ਉਹ ਮੁੜ ਕੇ ਸੇਕ ਇਹਨੇ ਆਪੇ ਛੱਡ ਜਾਣਾ। ਲਓ ਜੀ, ਇਹਦੇ ਉੱਤੇ ਆਪਾਂ ਦੇ ਦਈਏ ਢੱਕਣ। ਚਲੋ। ਲਓ ਜੀ। ਧਨੀਆ ਜਿਹਾ ਡਿੱਗ ਪਿਆ ਸੀ ਤੇ ਮੈਂ, ਚਲੋ। ਚਲੋ ਜੀ, ਵੀਡੀਓ ਦੀ ਕਰੀਏ ਸਮਾਪਤੀ। ਜੇ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਤੇ ਵੀਡੀਓ ਸ਼ੇਅਰ ਕਰੋ, ਸੋਹਣੇ ਸੋਹਣੇ ਕਮੈਂਟ ਕਰਿਓ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।